PTC news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਤਾਂ ਤੜਕੇ ਹੀ ਤੜਕੇ ਕੁਝ ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਤਸਵੀਰਾਂ ਦੇ ਵਿੱਚ ਕਿਸਾਨ ਹੀ ਕਿਸਾਨਾਂ ਦੇ ਜਾਨ ਦੇ ਦੁਸ਼ਮਣ ਬਣ ਗਏ ਨੇ। ਇੱਕ ਦੂਸਰੇ ਦੇ ਉੱਤੇ ਇਸ ਤਰੀਕੇ ਦੇ ਨਾਲ ਹਮਲਾ ਕੀਤਾ ਗਿਆ ਕਿ ਜਿਵੇਂ ਇੱਕ ਦੂਸਰੇ ਦੀ ਖੂਨ ਦੇ ਪਿਆਸੇ ਹੋਣ। ਟਰੈਕਟਰ ਚੜਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਪਿੰਡ ਵਾਸੀਆਂ ਦੇ ਉੱਤੇ ਔਰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਹੋਇਆ ਸਭ ਇੱਕ ਪਰਿਵਾਰ ਦੇ ਕਰਕੇ। ਭੂਆ ਔਰ ਭਤੀਜਿਆਂ ਦੇ ਵਿੱਚ ਜ਼ਮੀਨ ਨੂੰ ਲੈ ਕੇ ਝਗੜਾ ਹੋ ਗਿਆ। ਦਰਅਸਲ ਕਾਗਜ਼ ਦੋਨਾਂ ਦੇ ਹੀ ਪੂਰੇ ਨੇ, ਬਿਲਕੁਲ ਜੋ ਭੂਆ ਦਾ ਪੱਖ ਹੈ ਜਾਂ ਭਤੀਜੇ ਨੇ, ਕਾਗਜ਼ ਦੋਵੇਂ ਹੀ ਪਰਿਵਾਰਾਂ ਦੇ ਪੂਰੇ ਨੇ। ਲੇਕਿਨ ਭੂਆ ਅੜ ਗਈ ਸੀ ਕਿਉਂਕਿ ਉਸ ਦੀ ਜਿਹੜੀ ਜ਼ਮੀਨ ਹੈ 2 ਏਕੜ ਪਿੰਡ ਦੇ ਅੰਦਰ ਹੈ ਤੇ 2 ਏਕੜ ਜ਼ਮੀਨ ਉਹ ਥੋੜੀ ਦੂਸਰੀ ਸਾਈਡ ਤੇ ਹਟ ਗਿਆ ਹੈ। ਤੇ ਉਹ ਲੱਗਦਾ ਭੂਆ ਦਾ ਸੁਭਾਅ ਥੋੜਾ ਕੱਬਾ ਸੀ, ਇਸ ਕਰਕੇ ਆਪਣੇ ਭਤੀਜਿਆਂ ਦੇ ਨਾਲ ਹੀ ਅੱਗੇ ਅੜ ਗਈ। ਕਹਿੰਦੀ ਨਹੀਂ, ਮੈਂ ਤਾਂ ਇੱਕੋ ਥਾਂ ਦੇ ਉੱਤੇ ਆਪਣੀ ਜ਼ਮੀਨ ਵਾਹੂੰਗੀ। 4 ਏਕੜ ਜੋ ਜ਼ਮੀਨ ਹੈ ਉਹਦੇ ਨਾਂ ਤੇ ਬੋਲਦੀ, 2 ਏਕੜ ਪਿੰਡ ਦੇ ਅੰਦਰ ਬੋਲਦੀ ਹੈ ਤੇ 2 ਏਕੜ ਹੈ ਜੋ ਕਿ ਸੜਕ ਦੇ ਕਿਨਾਰੇ ਹੈ ਦੂਏ ਪਾਸੇ। ਤਾਂ ਉਹ ਕਹਿੰਦੀ ਮੈਂ ਇੱਕੋ ਥਾਂ ਦੇ ਉੱਤੇ ਜ਼ਮੀਨ ਵਾਹੂੰਗੀ। ਹਾਲਾਂਕਿ ਜੋ ਪਰਿਵਾਰ ਦਾ ਝਗੜਾ ਇੰਨਾ ਨਹੀਂ ਵਧਣਾ ਸੀ, ਮਾਮਲਾ ਇਸ ਕਰਕੇ ਵੱਧ ਗਿਆ ਕਿਉਂਕਿ ਭੂਆ ਕੁਝ ਕਿਸਾਨ ਜਥੇਬੰਦੀਆਂ ਦੇ ਕੋਲ ਚਲੀ ਗਈ ਤੇ ਉਹਨਾਂ ਨੇ ਵੀ ਸ਼ਾਇਦ ਨਾ ਤਾਂ ਪੜਤਾਲ ਕੀਤੀ, ਨਾ ਕਿਸੇ ਸਿਆਣਿਆਂ ਤੋਂ ਪੁੱਛਿਆ, ਨਾ ਪੰਚ ਤੋਂ, ਨਾ ਸਰਪੰਚ ਤੋਂ ਕੋਈ ਜਾਣਕਾਰੀ ਨਹੀਂ ਲਿੱਤੀ। ਉਹ ਕਿਸਾਨ ਜਥੇਬੰਦੀਆਂ ਵਾਲੇ ਵੀ ਉਸ ਮਹਿਲਾ ਦੇ ਨਾਲ ਉਸ ਪਿੰਡ ਦੇ ਵਿੱਚ ਆ ਗਏ ਤੇ ਉਸ ਦਾ ਸਾਥ ਦੇਣ ਲੱਗ ਗਏ। ਪਹਿਲਾਂ ਤਾਂ ਸਿਰਫ 2 ਏਕੜ ਜ਼ਮੀਨ ਵਾਹੀ ਗਈ ਤੇ ਉਸ ਤੋਂ ਬਾਅਦ ਫਿਰ ਧੱਕੇ ਦੇ ਨਾਲ ਪੂਰੀ 4 ਏਕੜ ਜ਼ਮੀਨ, ਆਲੇ ਦੁਆਲੇ ਦੀ ਜੋ ਹੋਰ ਜ਼ਮੀਨ ਸੀ ਉਹਨੂੰ ਵੀ ਕਿਸਾਨ ਜਥੇਬੰਦੀਆਂ ਵਾਲੇ ਵਾਹਣ ਲੱਗ ਗਏ। ਤੇ ਜਿਨ੍ਹਾਂ ਦੀ ਇਹ ਜ਼ਮੀਨ ਸੀ ਉਹਨਾਂ ਨੇ ਬੜੇ ਹੱਥ ਜੋੜੇ, ਯਾਨੀ ਭਤੀਜੇ ਪੱਖ ਹੋਰਾਂ ਨੇ ਬਥੇਰੇ ਹੱਥ ਜੋੜੇ, ਬਈ ਤੁਸੀਂ ਇੱਕ ਵਾਰ ਜਾਂਚ ਪੜਤਾਲ ਕਰ ਲਓ, ਆਪਣੇ ਲੈਵਲ ਤੇ ਹੀ ਕਰ ਲਓ, ਜੇ ਤੁਸੀਂ ਪ੍ਰਸ਼ਾਸਨ ਵੱਲ ਨਹੀਂ ਵੀ ਕਰਨੀ ਤਾਂ ਆਹ ਦੇਖੋ ਸਾਡੇ ਕੋਲ ਕਾਗਜ਼ਾਤ ਪੂਰੇ ਨੇ, ਉਸ ਤੋਂ ਬਾਅਦ ਕੋਈ ਕਾਰਵਾਈ ਕਰੋ। ਲੇਕਿਨ ਉਹ ਇੱਕ ਵੀ ਗੱਲ ਕਿਸਾਨ ਜਥੇਬੰਦੀਆਂ ਵਾਲੇ ਸੁਣਨ ਨੂੰ ਤਿਆਰ ਨਹੀਂ ਸੀ, ਧੱਕੇ ਨਾਲ ਹੀ ਵਿਚੋਲੇ ਬਣੇ ਹੋਏ ਸੀ। ਤੇ ਤੁਸੀਂ ਫਿਰ ਸੁਣਦੇ ਹੀ ਹੋ, ਤੁਹਾਨੂੰ ਪਤਾ ਵੀ ਹੈ ਕਿ ਜਦੋਂ ਕਿਤੇ ਮਾਮਲਾ ਗੜਬੜ ਹੋ ਜਾਂਦਾ ਫਿਰ ਸਭ ਤੋਂ ਵੱਧ ਜਿਹੜੀ ਛਿਤਰੋਲ ਹੁੰਦੀ ਹੈ ਉਹ ਵਿਚੋਲਿਆਂ ਦੀ ਹੁੰਦੀ ਹੈ। ਤੇ ਇੱਥੇ ਜਿਹੜੇ ਵਿਚੋਲੇ ਬਣੇ ਹੋਏ ਸੀ ਉਹ ਕਿਸਾਨ ਜਥੇਬੰਦੀਆਂ ਵਾਲੇ ਬਣੇ ਹੋਏ ਸੀ ਤੇ ਛਿਤਰੋਲ ਉਹਨਾਂ ਦੀ ਹੋਈ ਹੈ, ਕਿਉਂਕਿ ਪਰਿਵਾਰ ਵਾਲਿਆਂ ਦੇ ਉੱਤੇ ਪਹਿਲਾਂ ਤਾਂ ਉਹਨਾਂ ਨੇ ਹਮਲਾ ਕੀਤਾ, ਪਰਿਵਾਰ ਦਾ ਆਰੋਪ ਹੈ ਕਿ ਉਹਨਾਂ ਨੇ ਸੱਟਾਂ ਵੀ ਲਗਾਈਆਂ। ਤੇ ਜਦੋਂ ਉਸ ਪਰਿਵਾਰ ਦੇ ਪੀੜਤ ਪਰਿਵਾਰ ਦੇ ਹੱਕ ਦੇ ਵਿੱਚ ਪੂਰੇ ਪਿੰਡ ਵਾਲੇ ਆ ਗਏ, ਲਾਠੀਆਂ ਡੰਡੇ ਲੈ ਕੇ ਆ ਗਏ, ਫਿਰ ਉਹਨਾਂ ਨੂੰ ਭੱਜਣ ਨੂੰ ਕੋਈ ਥਾਂ ਨਹੀਂ ਲੱਭੀ। ਕੋਈ ਖੇਤਾਂ ਦੇ ਵਿੱਚ ਸੱਜੇ ਨੂੰ ਭੱਜਦਾ ਲੱਭਿਆ ਤੇ ਕੋਈ ਖੱਬੇ ਨੂੰ। ਤੇ ਅੱਧੇ ਕੁਝ ਲੋਕ ਤਾਂ ਆਪਣੇ ਟਰੈਕਟਰ ਟਰਾਲੀਆਂ ਛੱਡ ਕੇ ਮੌਕੇ ਤੋਂ ਭੱਜ ਗਏ ਤੇ ਜਿਹੜੇ ਲੋਕਾਂ ਦੇ ਹੱਥ ਲੱਗਿਆ ਟਰੈਕਟਰ ਉਸੇ ਤਰੀਕੇ ਦੇ ਨਾਲ ਹੀ ਜੋ ਪਿੱਛੇ ਤਵੀਆਂ ਸੀ, ਤਵੀਆਂ ਵੀ ਨਹੀਂ ਚੱਕੀਆਂ, ਉਸੇ ਤਰੀਕੇ ਦੇ ਨਾਲ ਸੜਕ ਦੇ ਉੱਤੇ ਤਵੀਆਂ ਨੂੰ ਘੜੀਸਦੇ ਹੋਏ ਲੈ ਗਏ। ਤੇ ਜਾਂਦੇ ਜਾਂਦੇ ਵੀ ਕੋਸ਼ਿਸ਼ ਕੀਤੀ ਕਿ ਜੋ ਟਰੈਕਟਰ ਹੈ ਪਿੰਡ ਵਾਸੀਆਂ ਦੇ ਉੱਤੇ ਚੜ੍ਹਾ ਦਿੱਤਾ ਜਾਵੇ, ਲੇਕਿਨ ਕਿਸਮਤ ਚੰਗੀ ਸੀ ਕਿ ਕੋਈ ਵਿਅਕਤੀ ਉਹ ਟਰੈਕਟਰ ਦੇ ਥੱਲੇ ਜਾਂ ਤਵੀਆਂ ਦੇ ਥੱਲੇ ਨਹੀਂ ਆਇਆ। ਤੇ ਇਹ ਤਸਵੀਰਾਂ ਇਸ ਵਕਤ ਤੁਹਾਡੇ ਸਾਹਮਣੇ ਜਿਹੜੀਆਂ ਚੱਲ ਰਹੀਆਂ ਨੇ, ਇਹਨਾਂ ਨੂੰ ਜ਼ਰਾ ਗੌਰ ਦੇ ਨਾਲ ਦੇਖ ਲਓ ਕਿਸ ਤਰੀਕੇ ਦੇ ਨਾਲ ਜਾਨ ਦੇ ਦੁਸ਼ਮਣ ਬਣੇ ਹੋਏ ਨੇ। ਸਾਰਾ ਹੰਗਾਮਾ ਇੱਕ ਪਿੰਡ ਦੇ ਵਿੱਚ ਹੋ ਰਿਹਾ ਹੈ। ਤਰਨਤਾਰਨ ਦੇ ਨਜ਼ਦੀਕ ਇੱਕ ਪਿੰਡ ਹੈ ਰੂੜੀ ਵਾਲਾ, ਜਿੱਥੇ ਦੀਆਂ ਤੁਸੀਂ ਇਸ ਵਕਤ ਇਹ ਤਸਵੀਰਾਂ ਦੇਖ ਰਹੇ ਹੋ। ਧੱਕੇ ਦੇ ਨਾਲ ਜ਼ਮੀਨ ਵਾਹੁਣ ਲਈ ਆਏ ਕਿਸਾਨ ਜਥੇਬੰਦੀਆਂ ਦੇ ਲੋਕਾਂ ਦਾ ਪਿੰਡ ਵਾਸੀਆਂ ਦੇ ਵੱਲੋਂ ਪਹਿਲਾਂ ਵਿਰੋਧ ਕੀਤਾ ਗਿਆ ਤੇ ਜਦੋਂ ਕਿਸਾਨ ਜਥੇਬੰਦੀਆਂ ਵਾਲੇ ਨਹੀਂ ਰੁਕੇ ਤਾਂ ਫਿਰ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਭਜਾਇਆ ਗਿਆ ਤੇ ਉਹਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਕਿਸਾਨਾਂ ਦੇ ਵੱਲੋਂ ਪਿੰਡ ਵਾਸੀਆਂ ਤੇ ਟਰੈਕਟਰ ਚੜਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ ਔਰ ਕਿਸਾਨਾਂ ਦੇ ਵਿੱਚ ਚੱਲੀਆਂ ਡਾਂਗਾਂ, ਲੜਾਈ ਦੀ ਪੂਰੀ ਘਟਨਾ CCTV ਦੇ ਵਿੱਚ ਕੈਦ ਹੋ ਗਈ ਹੈ, ਸੋਸ਼ਲ ਮੀਡੀਆ ਤੇ ਇਸ ਵਕਤ ਵਾਇਰਲ ਹੋ ਰਹੀ ਹੈ ਤੇ ਮਾਮਲਾ ਪੁਲਿਸ ਕੋਲ ਵੀ ਪਹੁੰਚ ਗਿਆ। ਪੁਲਿਸ ਨੇ 50 ਦੇ ਕਰੀਬ ਲੋਕਾਂ ਦੇ ਉੱਤੇ ਮਾਮਲਾ ਦਰਜ ਕੀਤਾ ਤੇ ਕਈ ਲੋਕਾਂ ਦੇ ਉੱਤੇ ਬਾਈ ਨੇਮ ਵੀ ਕੀਤਾ। ਇਹ ਜੋ ਪੂਰੀ ਕੰਟਰੋਵਰਸੀ ਹੈ, ਜੋ ਪੂਰਾ ਲੜਾਈ ਝਗੜਾ ਹੈ, ਭੂਆ ਤੇ ਭਤੀਜਿਆਂ ਦੇ ਵਿੱਚ 4 ਏਕੜ ਜ਼ਮੀਨ ਨੂੰ ਲੈ ਕੇ ਹੈ। ਹਾਲਾਂਕਿ ਜ਼ਮੀਨ ਤਾਂ ਵੱਧ ਹੈ, ਪਰ ਜੋ ਲੜਾਈ ਦਾ ਮੁੱਖ ਕਾਰਨ ਬਣੀ ਉਹ 4 ਏਕੜ ਜ਼ਮੀਨ ਭੂਆ ਦੀ, ਕਿਉਂਕਿ ਭੂਆ ਦੀ ਜ਼ਮੀਨ ਭਤੀਜਿਆਂ ਦੇ ਨਾਲ 2 ਏਕੜ ਤਾਂ ਪਿੰਡ ਦੇ ਅੰਦਰ ਹੈ ਤੇ 2 ਏਕੜ ਭਤੀਜਿਆਂ ਦੇ ਨਾਲ ਹੀ ਜ਼ਮੀਨ ਪਿੰਡ ਦੇ ਬਾਹਰਲੇ ਪਾਸੇ ਹੈ। ਪਰ ਭੂਆ ਅੜ ਗਈ, ਕਹਿੰਦੀ ਨਹੀਂ ਮੈਂ ਤਾਂ ਇੱਕੋ ਪਾਸੇ ਜ਼ਮੀਨ ਲੈਣੀ ਹੈ, ਮੈਂ ਤਾਂ ਇਸੇ ਥਾਂ ਦੇ ਉੱਤੇ ਜ਼ਮੀਨ ਵਾਹੂੰਗੀ। ਤੇ ਜਦੋਂ ਭਤੀਜਿਆਂ ਨੇ ਗੱਲ ਨਹੀਂ ਮੰਨੀ ਤਾਂ ਭੂਆ ਪਹੁੰਚ ਜਾਂਦੀ ਹੈ ਕਿਸਾਨ ਜਥੇਬੰਦੀਆਂ ਕੋਲ। ਕਿਸਾਨ ਜਥੇਬੰਦੀਆਂ ਨਾਲ ਕੁਛ ਨਹੀਂ ਦੇਖਦੇ, ਕੁਝ ਵੀ ਨਹੀਂ ਦੇਖਦੇ, ਕੋਈ ਕਾਗਜ਼ ਪੱਤਰ ਦੇ ਨਹੀਂ ਦੇਖਦੇ, ਕੋਈ ਪਿੰਡ ਵਾਸੀਆਂ ਨਾਲ ਗੱਲ ਨਹੀਂ ਕਰਦੇ, ਕੋਈ ਜਾਂਚ ਪੜਤਾਲ ਨਹੀਂ ਕਰਦੇ, ਕਿਸੇ ਪੰਚ ਨਾਲ ਗੱਲ ਨਹੀਂ, ਕਿਸੇ ਸਰਪੰਚ ਨਾਲ ਗੱਲ ਨਹੀਂ, ਪੰਚਾਇਤ ਦੀ ਕੋਈ ਸਹਿਮਤੀ ਨਹੀਂ ਹੈਗੀ। ਧੱਕੇ ਦੇ ਨਾਲ ਹੀ ਦੇਖੋ ਕਿਸ ਤਰੀਕੇ ਦੇ ਨਾਲ ਵਿਚੋਲੀਏ ਬਣ ਕੇ ਆ ਗਈ ਸੀ। ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਜਦ ਥੋੜੀ ਦੇਰ ਬਾਅਦ ਗਲਤੀ ਦਾ ਅਹਿਸਾਸ ਹੋਇਆ ਤੇ ਫਿਰ ਦੇਖੋ ਕਿੱਦਾਂ ਭੱਜਦੇ ਫਿਰਦੇ ਖੇਤਾਂ ਦੇ ਵਿੱਚ। ਤਾਂ ਤਰਨਤਾਰਨ ਦੀਆਂ ਇਹ ਤਸਵੀਰਾਂ ਨੇ, 4 ਏਕੜ ਜ਼ਮੀਨ ਦੇ ਕਰਕੇ ਭੂਆ ਭਤੀਜਿਆਂ ਦੇ ਵਿੱਚ ਰੌਲਾ ਸੀਗਾ ਤੇ ਵਿਚੋਲੀਏ ਬਣ ਕੇ ਆਏ ਸੀ ਕਿਸਾਨ ਜਥੇਬੰਦੀਆਂ ਵਾਲੇ। ਤੇ ਉਸ ਤੋਂ ਬਾਅਦ ਕਿਸ ਤਰੀਕੇ ਦੇ ਲਈ ਉਹਨਾਂ ਦੀ ਸੇਵਾ ਕੀਤੀ ਗਈ ਹੈ ਪਿੰਡ ਵਾਸੀਆਂ ਦੇ ਵੱਲੋਂ ਤੇ ਉਹਦੀਆਂ ਮੂੰਹ ਬੋਲਦੀਆਂ ਤਸਵੀਰਾਂ ਸਾਹਮਣੇ ਨੇ। ਹੁਣ ਅਸੀਂ ਜੋ ਪੀੜਤ ਪਰਿਵਾਰ ਹੈ ਉਹ ਕੀ ਕੁਝ ਕਹਿ ਰਿਹਾ, ਸਾਰੀ ਲੜਾਈ ਦੀ ਜੜ ਕੀ ਹੈ ਔਰ ਪੂਰੀ ਉਹਨਾਂ ਨੇ ਡਿਟੇਲ ਦੇ ਨਾਲ ਇਨਫੋਰਮੇਸ਼ਨ ਦਿੱਤੀ ਹੈ। ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ ਔਰ ਜਿਨ੍ਹਾਂ ਦੀ ਇਹ ਜ਼ਮੀਨ ਦੇ ਉੱਤੇ ਧੱਕੇ ਨਾਲ ਵਾਹਿਆ ਜਾ ਰਿਹਾ ਸੀ, ਉਹ ਕੀ ਕਹਿ ਰਹੇ ਨੇ ਉਹ ਸੁਣਦੇ ਹਾਂ ਆਪਾਂ।
ਨਹੀਂ, ਉੱਥੇ ਮੇਰੇ ਪਾਪਾ ਨੇ ਵੀ, ਮਾਤਾ ਨੇ ਵੀ, ਸਾਰਿਆਂ ਨੇ ਹੱਥ ਜੋੜ ਕੇ ਉਹਨਾਂ ਨੂੰ ਡੱਕਦੇ ਰਹੇ ਵੀ ਨਾ ਇਦਾਂ ਕਰੋ, ਵੀ ਜਿੱਦਾਂ ਪਹਿਲਾਂ ਵਗਦੀ ਰਹੇ ਪੈਲੀ ਉਦਾਂ ਕਰੋ, ਪਰ ਇਹਨਾਂ ਨੇ ਕਿਸੇ ਨੇ ਨਹੀਂ ਸੁਣੀ। ਇਹ ਪੈਲੀ ਵੀ ਵਾਹੁੰਦੇ ਰਹੇ। ਮੇਰਾ ਡੈਡੀ ਗਾਂਹ ਹੋਇਆ ਡੱਕਣ ਲਈ ਉਹਨਾਂ ਨੂੰ ਤੇ ਉਹਨਾਂ ਨੇ ਵੀ ਡਾਂਗਾ ਨਾਲ ਮਾਰਿਆ ਵਾ। ਇੱਥੇ ਮਤਲਬ ਵੀ ਲਹੂ ਵੀ ਨਿਕਲਦਾ, ਟਾਂਕੇ ਲੱਗੇ ਆ। ਮੇਰੇ ਵੀ ਇਹਨਾਂ ਨੇ ਮਾਰੀਆਂ ਡਾਂਗਾ ਇਹਨਾਂ।
ਕੌਣ ਆਇਆ ਸੀ?
ਇਹ ਕਿਸਾਨ ਯੂਨੀਅਨ ਵਾਲੇ।
ਤੁਹਾਡੀ ਜ਼ਮੀਨ 'ਚ ਆ ਗਏ?
ਹਾਂਜੀ।
ਫਿਰ ਕਿੱਦਾਂ ਹਟਾਏ, ਕਿੱਦਾਂ?
ਇਹ ਫਿਰ ਸਾਡੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਮਤਲਬ ਵੀ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ।
ਡੈਡੀ ਜ਼ਖਮੀ?
ਹਾਂਜੀ, ਡੈਡੀ ਜ਼ਖਮੀ ਆ, ਐਡਮਿਟ ਆ।
ਗੱਲ ਸੁਣ, ਜੋ ਰੋਕਣ ਦੀ ਕੋਸ਼ਿਸ਼ ਕੀਤੀ, ਤੁਹਾਡੇ ਤੇ ਕੋਈ ਟਰੈਕਟਰ ਟਰੂਕਟਰ ਚੜਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ?
ਹਾਂਜੀ, ਉਹਨਾਂ ਨੇ ਆਪ ਦਿਲੋਂ ਤੇ ਪੂਰੀ ਕੋਸ਼ਿਸ਼ ਕੀਤੀ ਆ। ਜੇ ਪਿੰਡ ਵਾਲੇ ਨਾ ਹੁੰਦੇ ਤੇ ਕੀ ਪਤਾ ਫਿਰ ਲਾ ਵੀ ਜਾਂਦੇ, ਸੱਟਾਂ ਥੱਲੇ ਵੀ ਦੇ ਦਿੰਦੇ। ਇਹ ਪਿੰਡ ਵਾਲਿਆਂ ਨੇ ਹੀ ਸਾਥ ਦਿੱਤਾ ਸਾਡਾ।
ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਤੇ ਇਹੋ ਮੰਗ ਕਰਦੇ ਵੀ ਜਿੱਦਾਂ ਪਹਿਲਾਂ ਚੱਲਦਾ ਸੀ ਉਦਾਂ ਹੀ ਸਾਡੀ ਪੈਲੀ ਵਗੀ ਜਾਵੇ।
ਕਾਹਦੇ ਤੇ ਮੈਂ ਤਾਂ ਹੱਥ ਜੋੜਦੇ ਰਹੀ, ਮੈਨੂੰ ਤਾਂ ਕੋਈ ਦੇਖਦਾ ਭਾਲਦਾ ਨਹੀਂ ਕੀ ਬਣੀ ਜਾਂਦਾ। ਕੋਈ ਇੱਧਰ ਟਰੈਕਟਰ ਆ ਗਿਆ, ਇੱਧਰ ਆ ਗਿਆ, ਮੈਂ ਕਿਹਾ ਮੈਂ ਥੱਲੇ ਦੇ ਦੇਣਾ। ਅਸੀਂ ਤੇ ਇਹੋ ਆਂਦੇ ਹੱਥ ਜੋੜਦੇ ਹੁਣ ਕਰ ਵੀ ਤੁਸੀਂ ਆਪੋ ਆਪਣੀ ਵਾਹੀ ਹੈ ਭਾਈ, ਉਹ ਤੁਸੀਂ ਸਾਡੀ ਨਾ ਪੈਲੀ ਨਾ ਵਾਹੋ, ਜਿਹੜੀ ਉਹਦੇ 2 ਕਿੱਲੇ ਛੱਡੇ ਉਹ ਬਾਅਦ। ਉਹ ਨਹੀਂ ਮੰਨਦੇ। ਸਿਆਣੇ ਬਾਣੇ ਹੈਗੇ, ਕਿਹੜੇ ਮੁੰਡੇ ਖੁੰਡੇ ਸੀ, ਵੱਧ ਦਾੜੀਆਂ ਚਿੱਟੀਆਂ ਦਾੜੀਆਂ ਵਾਲੇ ਵੀ ਗਏ, ਉਹ ਵਾਹੀ ਗਏ, ਵਾਹੀ ਕੇ ਛੱਟਾ ਦੇ ਗਏ, ਵਾਹੀ ਕੇ ਭੱਜੇ ਫਿਰਦੇ।
ਤਾਂ ਸੁਣ ਲਈ ਹੈ ਤੁਸੀਂ ਪੀੜਤ ਪੱਖ ਦੀਆਂ ਗੱਲਾਂ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਪੂਰੀ ਇਨਫੋਰਮੇਸ਼ਨ ਦਿੱਤੀ ਹੈ ਕਿ ਪਰਿਵਾਰ ਦਾ ਰੌਲਾ ਹੈ, ਭੂਆ ਕਿਸ ਤਰੀਕੇ ਨਾਲ ਕਿਸਾਨ ਜਥੇਬੰਦੀਆਂ ਦੇ ਕੋਲ ਪਹੁੰਚ ਜਾਂਦੀ ਹੈ ਤੇ ਕਿਸਾਨ ਜਥੇਬੰਦੀਆਂ ਵਾਲੇ ਮੌਕੇ ਦੇ ਉੱਤੇ ਆ ਜਾਂਦੇ ਨੇ। ਪੁਲਿਸ ਦੇ ਨਾਲ ਵੀ ਗੱਲਬਾਤ ਕੀਤੀ ਹੈ, ਪੁਲਿਸ ਨੇ ਵੀ ਕਈ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ। ਪ੍ਰਸ਼ਾਸਨ ਨੇ ਸਮਝਾਇਆ ਸੀ ਕਿ ਤੁਸੀਂ ਵਿੱਚ ਇਸ ਤਰੀਕੇ ਦੇ ਨਾਲ ਧੱਕੇ ਦੇ ਨਾਲ ਵਿਚੋਲਗੀ ਨਾ ਕਰੋ, ਜਾਂਚ ਪੜਤਾਲ ਕਰ ਲੈਣ ਦਿਓ, ਜਿਹੜੀ ਤੁਹਾਡੀ ਜ਼ਮੀਨ ਹੈ ਤੁਸੀਂ ਉਹਨੂੰ ਵਾਹ ਲਓ। ਜੇ ਤੁਸੀਂ ਕਿਸੇ ਜ਼ਮੀਨ ਦੇ ਉੱਤੇ ਨਜਾਇਜ਼ ਡਿਸਪਿਊਟ ਕਰਨਾ ਚਾਹੁੰਦੇ ਹੋ, ਰੁਕ ਜਾਓ, ਪਹਿਲਾਂ ਪ੍ਰਸ਼ਾਸਨ ਨੂੰ ਜਾਂਚ ਪੜਤਾਲ ਕਰ ਲੈਣ ਦਿਓ। ਜੇਕਰ ਤੁਸੀਂ ਸਹੀ ਹੋਏ ਤਾਂ ਜ਼ਮੀਨ ਤੁਹਾਡੇ ਸਪੁਰਦ ਕਰ ਦਿੱਤੀ ਜਾਵੇਗੀ, ਫਿਰ ਤੁਸੀਂ ਜਿਸ ਤਰੀਕੇ ਦੇ ਨਾਲ ਉਹਦੇ ਵਿੱਚ ਖੇਤੀ ਕਰਨੀ ਹੈ ਖੇਤੀ ਕਰ ਲਿਓ, ਰਹਿਣਾ ਜਾ ਕੇ ਰਹਿ ਲਿਓ। ਪਰ ਕਿਸੇ ਨੇ ਇੱਕ ਨਹੀਂ ਸੁਣੀ। ਜੋ ਭੂਆ ਨੇ ਬਿਆਨ ਦਿੱਤੇ ਕਿਸਾਨ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੇ ਇਨ ਬਿਨ ਉਹਨਾਂ ਦੀ ਪਾਲਣਾ ਕੀਤੀ। ਕੋਈ ਆਪਣਾ ਉਹਨਾਂ ਨੇ ਦਿਮਾਗ ਨਹੀਂ ਲਗਾਇਆ ਕਿ ਭਾਈ ਤੁਹਾਨੂੰ ਵੀ ਰੱਬ ਨੇ ਪ੍ਰਮਾਤਮਾ ਨੇ ਦਿਮਾਗ ਦਿੱਤਾ, ਪਹਿਲਾਂ ਦੇਖ ਲਓ ਕਿ ਇਹ ਜੋ ਤੀਵੀਂ ਹੈ ਸਹੀ ਬੋਲ ਰਹੀ ਹੈ ਜਾਂ ਫਿਰ ਨਹੀਂ ਬੋਲ ਰਹੀ ਹੈਗੀ। ਕੁਝ ਨਹੀਂ ਦੇਖਿਆ, ਸਿੱਧਾ ਜਾਂਦੇ ਨੇ ਖੇਤਾਂ ਦੇ ਵਿੱਚ। ਪ੍ਰਸ਼ਾਸਨ ਵੀ ਸਮਝਾ ਰਿਹਾ ਕਿ ਤੁਸੀਂ ਇਹ ਕੁਝ ਨਾ ਕਰੋ, ਖੇਤਾਂ ਦੇ ਵਿੱਚ ਜਾਂਦੇ ਨੇ ਔਰ ਦਬੰਗਈ ਤਰੀਕੇ ਨਾਲ, ਜਿਵੇਂ ਬਦਮਾਸ਼ੀ ਹੁੰਦੀ ਹੈ, ਪੂਰੀ ਬਦਮਾਸ਼ੀ ਕਰਦੇ ਹੋਏ ਆਪਣੇ ਦੇ ਨਾਲ ਨਾਲ, ਯਾਨੀ ਭੂਆ ਦੀ ਜ਼ਮੀਨ ਦੇ ਨਾਲ ਨਾਲ ਜਿਹੜੀ ਦੂਜੀ ਜ਼ਮੀਨ ਆ ਉਹਨੂੰ ਵੀ ਵਾਹਣ ਲੱਗ ਗਏ। ਤੇ ਫਿਰ ਓਬਵੀਅਸ ਹੈ ਹੁਣ ਪਿੰਡ ਵਾਲਿਆਂ ਨੇ ਤਾਂ ਰੋਕਣਾ ਸੀ, ਪਰਿਵਾਰ ਨੇ ਤਾਂ ਰੋਕਣਾ ਸੀਗਾ। ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਪਰਿਵਾਰ ਦੇ ਉੱਤੇ ਹਮਲਾ ਕਰ ਦਿੱਤਾ ਤੇ ਫਿਰ ਪਿੰਡ ਵਾਲਿਆਂ ਨੇ ਪਰਿਵਾਰ ਦਾ ਸਾਥ ਦਿੱਤਾ। ਤੇ ਜਦੋਂ ਪਿੰਡ ਵਾਲੇ ਇਕੱਠੇ ਘਰੋਂ ਨਿਕਲ ਕੇ ਆ ਗਏ, ਹੱਥਾਂ ਦੇ ਵਿੱਚ ਡੰਡੇ ਲੈ ਕੇ ਆ ਗਏ, ਫਿਰ ਉਹਨਾਂ ਨੂੰ ਭੱਜਣ ਦੀ ਥਾਂ ਨਹੀਂ ਮਿਲੀ ਤੇ ਟਰੈਕਟਰ ਦੇ ਨਾਲ ਹੀ ਮਿੱਧਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ ਕਿ ਚਲੋ ਜਾਂਦੇ ਜਾਂਦੇ ਪੰਜ ਚਾਰ ਲੋਕ ਹੀ ਮਿੱਧ ਦਈਏ। ਇਸ ਤਰੀਕੇ ਦੀ ਬਦਮਾਸ਼ੀ ਕੀਤੀ ਗਈ ਹੈ ਪਿੰਡ ਦੇ ਵਿੱਚ। ਪੁਲਿਸ ਨੇ ਪੂਰੀ ਡਿਟੇਲ ਦੇ ਨਾਲ ਇਨਫੋਰਮੇਸ਼ਨ ਦਿੱਤੀ ਹੈ, ਕੀ ਕਾਰਵਾਈ ਕੀਤੀ ਹੈ, ਕਿੰਨਾ ਤੇ ਕੀਤੀ ਹੈ, ਕਿੰਨੇ ਬਾਈ ਨੇਮ ਪਰਚੇ ਦਰਜ ਕੀਤੇ ਨੇ ਔਰ ਕਿੰਨੇ ਅਣਪਛਾਤੇ ਲੋਕਾਂ ਦੇ ਉੱਤੇ ਮਾਮਲਾ ਦਰਜ ਕੀਤਾ ਹੈ।
ਤੇ ਇਹਦੇ ਵਿੱਚ ਦੋ ਭਰਾ ਸੀਗੇ, ਬਲਵੰਤ ਸਿੰਘ ਤੇ ਸੁਖਵਿੰਦਰ ਸਿੰਘ ਪੁੱਤਰ ਮੰਗਲ ਸਿੰਘ। ਇਹਨਾਂ ਦੀ ਇੱਕ ਭੂਆ ਹੈਗੀ ਹੈ।
ਉਹ ਸੁੱਟਿਆ ਜੇ ਆਏ ਕਬਜ਼ਾ ਲੈਣ ਵੱਡੇ, ਉਹ ਵੱਜੀਆਂ।
12 ਕਿੱਲੇ ਇੱਕ ਜਗ੍ਹਾ ਤੇ ਨਹੀਂ, ਉਹ ਸਾਰੀ ਅਲੱਗ ਅਲੱਗ ਹੈਗੀ।
ਆ ਤੇ ਪਿੰਡ ਦੇ ਨੂੰ ਨੀ ਬਖਸ਼ਦੇ ਪਏ।
ਜਿੱਥੇ ਜਿੱਥੇ ਵਾਹੁੰਦੇ ਸੀਗੇ ਉੱਥੇ ਉੱਥੇ ਵਾਹ ਰਹੇ ਸੀਗੇ।
ਆ ਇੱਕ ਮੈਦਾਨ ਛੱਡ ਕੇ ਭੱਜ ਗਿਆ ਵਾ।
ਵੀ ਜਿਹੜੀ ਭੂਆ ਸੀ ਉਹ ਕਹਿੰਦੀ ਵੀ ਮੈਂ 2 ਕਿੱਲੇ ਇੱਥੇ ਵਾਹ ਰਹੀ, ਦੋ ਇਹਦੇ ਨਾਲ ਹੀ ਵਾਹਣੀ ਹੈਗੀ ਮੈਂ। ਉਹ ਦੂਜੀ ਪਾਰਟੀ ਕਹਿੰਦੀ ਵੀ ਜੇ ਦੋ ਵਾਹਣੀ ਹੈਗੀ ਤਾਂ ਉਹਦੇ ਕੋਈ ਕੋਰਟ ਦੇ ਆਰਡਰ ਹੋਣਗੇ। ਇਹ ਉਹ ਕੋਰਟ ਦੇ ਆਰਡਰ ਵਗੈਰਾ ਨਹੀਂ ਸੀਗੇ। ਤੇ ਇਸੀ ਵਾਸਤੇ ਫਿਰ ਜਿਹੜੀ ਦੂਜੀ ਪਾਰਟੀ ਸੀਗੀ ਬਲਬੀਰ ਕੌਰ ਵਾਲੀ, ਇਹਨਾਂ ਨੇ ਫਿਰ ਆਪਣੇ ਕਿਸਾਨ ਯੂਨੀਅਨ ਵਾਲੇ ਨਾਲ ਬੁਲਾ ਲਏ ਸੀਗੇ, ਤੇ ਜਿਨ੍ਹਾਂ ਨੇ ਇੱਥੇ ਗੱਲਬਾਤ ਵੀ ਕੀਤੀ ਸਾਡੇ ਨਾਲ। ਪਰ ਉਹਨਾਂ ਨੂੰ ਇਹੀ ਗੱਲ ਸਹੀ ਦੱਸੀ ਗਈ ਵੀ ਜਿਹੜਾ ਕਿ ਸਾਡੇ ਵੱਲੋਂ ਜਿਹੜੀ ਪੁਲਿਸ ਦੀ ਕਾਰਵਾਈ ਸੀ ਉਹਦੇ 'ਚ ਅਸੀਂ ਜਿਹੜੀ ਰੋਕੂ ਕਾਰਵਾਈ ਸੀ ਉਹ ਕਰ ਦਿੱਤੀ ਸੀਗੀ, ਪਰ ਜਿਹੜਾ ਹੁਣ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ ਉਹ ਇੱਕ ਦਰਖਾਸਤ ਦੇਣਗੇ ਤੇ ਉਹਦੇ ਵਿੱਚ ਇਹਨਾਂ ਦੀ ਡਿਵਾਈਡ ਹੋ ਜਾਏਗੀ ਜ਼ਮੀਨ। ਇਹਨਾਂ ਨੂੰ ਇਹ ਵੀ ਅਸੀਂ ਗੱਲ ਕਿਹਾ ਸੀਗਾ ਵੀ ਜੇ ਤੁਹਾਡੇ ਤੋਂ ਨਹੀਂ ਕੋਈ ਜਾ ਹੁੰਦਾ ਜਾਂ ਤੁਹਾਡਾ ਕੋਈ ਹੋਰ ਬੰਦਾ ਹੈਗਾ, ਅਸੀਂ ਆਪਣਾ ਨਾਲ NGO ਭੇਜ ਦਿੰਦੇ ਹੈਗੇ ਹਾਂ। ਜਿੰਨੀ ਹੈਲਪ ਹੁੰਦੀ ਅਸੀਂ ਉਹਨੂੰ ਕਰ ਸਕਦੇ ਹਾਂ। ਪਰ ਇਹਨਾਂ ਦਾ ਇਹੀ ਸੀਗਾ ਬਲਬੀਰ ਕੌਰ ਹੋਣੀ ਪਾਰਟੀ ਦਾ ਵੀ ਨਹੀਂ ਤੁਸੀਂ ਜਾ ਕੇ ਕਬਜ਼ਾ ਕਰਾਓ। ਸੋ ਇਸ ਵਾਸਤੇ ਕੱਲ ਗੱਲਬਾਤ ਚੱਲ ਰਹੀ ਸੀ ਹਲੇ ਤਰਨਤਾਰਨ ਦੇ ਵਿੱਚ, ਤੋਂ ਪਿੱਛੋਂ ਇਹਨਾਂ ਨੇ ਆ ਕੇ 20-25 ਬੰਦੇ ਸੀਗੇ ਜਿਹੜੇ ਅਨਨੋਨ ਸੀਗੇ ਤੇ 12-13 ਬੰਦੇ ਜਿਹੜੇ ਜਿਹਨਾਂ ਦਾ ਪਰਚਾ ਦਰਜ ਹੋਇਆ ਹੈਗਾ, ਅਸੀਂ ਵੀ ਇੱਕ FIR lodge ਕੀਤੀ ਗਈ ਹੈ।
ਸਰ, ਇਹ ਕਿਸਾਨ ਯੂਨੀਅਨ ਵਾਲੇ ਸੀ ਸਾਰੇ ਜਿਨ੍ਹਾਂ ਨੇ ਕੀਤਾ?
ਹਾਂ, ਤਕਰੀਬਨ ਸਾਰੇ ਕਿਸਾਨ ਯੂਨੀਅਨ ਵਾਲੇ ਸੀਗੇ ਜੀ।
ਤਾਂ ਪਿੰਡ ਰੂੜੀਵਾਲਾ ਦੀਆਂ ਇਹ ਤਸਵੀਰਾਂ ਇਸ ਵਕਤ ਤੁਸੀਂ ਦੇਖ ਰਹੇ ਹੋ, ਕਿਸ ਤਰੀਕੇ ਦੇ ਨਾਲ ਜ਼ਬਰਦਸਤ ਹੰਗਾਮਾ ਹੋਇਆ, ਜ਼ਬਰਦਸਤ ਹੰਗਾਮਾ ਹੋਇਆ। ਕਿਸਾਨ ਜਥੇਬੰਦੀਆਂ ਹੀ ਦੂਜੇ ਕਿਸਾਨਾਂ ਦੀ ਖੂਨ ਦੀਆਂ ਪਿਆਸੀਆਂ ਹੋਈਆਂ ਵੀਆਂ ਨੇ। ਇਸ ਤਰੀਕੇ ਦੀਆਂ ਖੂਨ ਦੀਆਂ ਪਿਆਸੀਆਂ ਨੇ ਕਿ ਤਵੀਆਂ ਵਾਲਾ ਟਰੈਕਟਰ ਚਾੜ੍ਹਨ ਦੀ ਕੋਸ਼ਿਸ਼ ਕਰ ਦਿੱਤੀ ਗਈ। ਉਹ ਤਾਂ ਥੋੜਾ ਜਿਹਾ ਕਿਸੇ ਦੇ ਲੱਤ ਜਾਂ ਬਾਂਹ ਦੇ ਨਾਲ ਤਵੀਆਂ ਖਹਿ ਜਾਣ ਤਾਂ ਲੱਤ ਬਾਂਹ ਨੂੰ ਵੱਢ ਕੇ ਪਰੇ ਮਾਰਦੀਆਂ ਨੇ, ਲੇਕਿਨ ਉਸੇ ਟਰੈਕਟਰਾਂ ਦੇ ਨਾਲ ਜਿਹਦੇ ਪਿੱਛੇ ਤਵੀਆਂ ਲੱਗੀਆਂ ਨੇ, ਕਿਸਾਨਾਂ ਦੇ ਉੱਤੇ ਜੋ ਪਰਿਵਾਰ ਹੈ, ਪੀੜਤ ਪਰਿਵਾਰ ਨੇ, ਪਿੰਡ ਵਾਸੀ ਨੇ, ਉਹਨਾਂ ਦੇ ਉੱਤੇ ਉਹ ਤਵੀਆਂ ਵਾਲਾ ਟਰੈਕਟਰ ਚਾੜ੍ਹਨ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਜਿਸ ਤਰੀਕੇ ਦੇ ਨਾਲ ਪੀੜਤ ਪਰਿਵਾਰ ਹੈ, ਤੁਸੀਂ ਉਹਨਾਂ ਦੇ ਵੀ ਬਿਆਨ ਸੁਣੇ ਕਿ ਪਰਿਵਾਰ ਦੇ ਮਸਲੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਵਿਚੋਲੀਏ ਬਣ ਕੇ ਆ ਗਏ ਨੇ ਕਿਸਾਨ ਜਥੇਬੰਦੀਆਂ ਵਾਲੇ। ਪੁਲਿਸ ਪ੍ਰਸ਼ਾਸਨ ਦੀ ਵੀ ਤੁਸੀਂ ਗੱਲਬਾਤ ਸੁਣ ਲਈ ਹੈ, ਬੜੀ ਚੰਗੀ ਗੱਲ ਹੈ, ਪੀੜਤ ਪੱਖ ਦੇ ਨਾਲ ਕਿਸ ਤਰੀਕੇ ਦੇ ਨਾਲ ਖੜੇ ਨੇ। ਹਾਲਾਂਕਿ ਕਾਗਜ਼ਾਤ ਚੈੱਕ ਹੋਣਗੇ ਹਲੇ, ਜੋ ਵੀ ਕਾਨੂੰਨੀ ਕਾਰਵਾਈ ਹੁੰਦੀ ਆ ਹੋਵੇਗੀ, ਜੋ ਵੀ ਸਹੀ ਹੋਵੇਗਾ, ਸੱਚਾ ਹੋਵੇਗਾ, ਉਸ ਦੇ ਨਾਲ ਪ੍ਰਸ਼ਾਸਨ ਖੜੇਗਾ। ਲੇਕਿਨ ਪਿੰਡ ਦੇ ਸਰਪੰਚ ਵੀ ਇਸ ਵਕਤ ਸਾਹਮਣੇ ਆਏ ਨੇ। ਪਿੰਡ ਦੇ ਸਰਪੰਚ ਨੇ ਵੀ ਕਿਹਾ ਕਿ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ, ਧੱਕੇ ਦੇ ਨਾਲ ਕਿਸਾਨ ਜਥੇਬੰਦੀਆਂ ਵਾਲੇ ਆਏ ਨੇ ਤੇ ਕਿਸ ਤਰੀਕੇ ਨਾਲ ਗੁੰਡਈ ਕੀਤੀ ਗਈ ਹੈ, ਗੁੰਡਾਗਰਦੀ ਕੀਤੀ ਗਈ ਹੈ, ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਸਾਫ਼ ਤਰੀਕੇ ਦੇ ਨਾਲ ਇੱਕ ਗੱਲ ਤਾਂ ਪੱਕੀ ਹੈ, ਜਿਸ ਤਰੀਕੇ ਦੇ ਨਾਲ ਕਿਸਾਨ ਜਥੇਬੰਦੀਆਂ ਸਰਕਾਰ ਦੇ ਨਾਲ ਮੱਥਾ ਲਗਾ ਰਹੀਆਂ ਨੇ ਤਾਂ ਲੋਕ ਉਹਨਾਂ ਦੇ ਨਾਲ ਖੜੇ ਨੇ, ਕਿਉਂਕਿ ਉਹਨਾਂ ਦੀਆਂ ਕੁਝ ਆਪਣੀਆਂ ਡਿਮਾਂਡਸ ਨੇ। ਪਰ ਜੇਕਰ ਕੁਝ ਐਸਾ ਹੁੰਦਾ ਰਹੇਗਾ ਕਿ ਕਿਸਾਨ ਜਥੇਬੰਦੀਆਂ ਵਿਚੋਲੀਏ ਬਣ ਕੇ ਆਣਗੀਆਂ ਤੇ ਉਹਨਾਂ ਦੇ ਬਾਅਦ ਚੋਂ ਇਸ ਤਰੀਕੇ ਨਾਲ ਛਿਤਰੋਲ ਹੋਵੇਗੀ, ਤਾਂ ਸਮਾਜ ਦੇ ਵਿੱਚ ਜਿਹੜਾ ਉਹਨਾਂ ਦਾ ਅਕਸ ਹੈ ਜੋ ਕਿ ਧੁੰਦਲਾ ਹੋ ਰਿਹਾ, ਹੋਰ ਜ਼ਿਆਦਾ ਖਰਾਬ ਹੋ ਜਾਵੇਗਾ। ਤਾਂ ਪਿੰਡ ਦੇ ਸਰਪੰਚ ਨੇ ਵੀ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਜੋ ਕਿਸਾਨ ਜਥੇਬੰਦੀਆਂ ਨੇ ਜਰਾ ਆਪਣੀ ਸੂਝ-ਬੂਝ ਤੋਂ ਕੰਮ ਲੈਣ, ਆਪਣੇ ਦਿਮਾਗ ਤੋਂ ਕੰਮ ਲੈਣ, ਇਸ ਤਰੀਕੇ ਨਾਲ ਬੁਖਲਾਹਟ ਦੇ ਵਿੱਚ ਕੰਮ ਨਾ ਕਰਨ। ਇਹਦੇ ਨਾਲ ਜੋ ਉਹਨਾਂ ਦੀ ਇੱਕ ਤਰੀਕੇ ਦੇ ਨਾਲ ਸਾਂਝ ਹੈ, ਸਾਂਝ ਕਮਜ਼ੋਰ ਹੋਵੇਗੀ, ਆਮ ਲੋਕਾਂ ਦੀ ਕਿਸਾਨ ਜਥੇਬੰਦੀਆਂ ਨਾਲ ਜੋ ਸਾਂਝ ਆ ਕਮਜ਼ੋਰ ਹੋਵੇਗੀ। ਤਾਂ ਪਿੰਡ ਦੇ ਸਰਪੰਚ ਨੇ ਵੀ ਪੂਰੀ ਗੱਲ ਦੱਸੀ ਹੈ, ਉਹ ਦੱਸ ਰਹੇ ਨੇ ਜ਼ਮੀਨ ਕਿਹਦੇ ਨਾਂ ਤੇ ਬੋਲਦੀ ਹੈ, ਕਿਹਦੇ ਨਾਂ ਤੇ ਨਹੀਂ ਬੋਲਦੀ। ਹੁਣ ਤੁਸੀਂ ਉਹ ਤੋਂ ਵੀ ਸੁਣ ਲਓ ਪਿੰਡ ਦੇ ਸਰਪੰਚ ਤੋਂ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਲੀਅਰ ਹੋ ਜਾਵੇਗਾ।
ਕੱਲ 150 ਪਲੱਸ ਜਿਹੜੀ ਆ ਜਥੇਬੰਦੀ ਨਾਲ ਬੰਦਾ ਲੈ ਕੇ, 6 ਟਰੈਕਟਰ ਲੈ ਕੇ, ਮੋਟਰਸਾਈਕਲ ਲੈ ਕੇ ਤੇ ਜਾ ਕੇ ਇਹਨਾਂ ਦੇ ਪੈਲੀ ਵਾਹੁਣ ਡੈ ਪਿਆ ਜੀ। ਉੱਥੇ ਹਾਈ ਕੋਰਟ ਦੇ ਵਿੱਚ ਇਹਦਾ ਸਟੇ ਵਾ ਜੀ, ਤਰੀਕਾਂ ਚੱਲਣ ਰਹੀਆਂ। ਇੱਕ ਤੇ ਸਭ ਤੋਂ ਪਹਿਲਾਂ ਨਾ ਦੂਜਾ ਕੋਰਟ ਦੀ ਵੀ ਤੋਹੀਨ ਕੀਤੀ ਆ ਜੀ। ਪੁਲਿਸ ਨੇ ਇਹਨਾਂ ਨੂੰ ਰੋਕਣਾ ਚਾਹਿਆ ਵੀ ਨਾ ਜਾਓ, ਕੋਰਟ ਦੇ ਵਿੱਚ ਜਿਹੜਾ ਸਟੇ ਚੱਲਣ ਦਿਆ ਵਾ, ਕੇਸ ਚੱਲਣ ਦਿਆ, ਤੁਸੀਂ ਨਾ ਜਾਓ, ਉੱਥੇ ਝਗੜਾ ਹੋਊਗਾ, ਪਰ ਇਹ ਨਹੀਂ ਰੁਕੇ। 150 ਪਲੱਸ ਬੰਦਾ ਲੈ ਕੇ, 6 ਟਰੈਕਟਰ ਨਾਲ ਲੈ ਕੇ ਜਾ ਕੇ ਜੀ ਇਹ ਪੈਲੀ ਵਾਹੁਣ ਡੈ ਪਿਆ। ਪੈਲੀ ਵਾਹੀ ਆ ਇਹਨਾਂ ਨੇ। ਇਹਨਾਂ ਦੇ ਬੇਟੇ ਨੇ ਤੇ ਮੁੰਡੇ ਦੇ ਪਾਪਾ ਨੇ ਆਣ ਕੇ ਹੱਥ ਜੋੜੇ ਆ ਵੀ ਇਦਾਂ ਨਾ ਕਰੋ, ਤੁਸੀਂ 2 ਕਿੱਲੇ ਜਿਸ ਤਰ੍ਹਾਂ ਪਹਿਲਾਂ ਵਾਹੁੰਦੇ, 2 ਇੱਥੋਂ ਵਾਹ ਲਓ, 2 ਦੂਜੇ ਡਿਆੜੇ ਚੋਂ ਵਾਹ ਲਓ, ਜਿਸ ਤਰ੍ਹਾਂ ਪਹਿਲਾਂ ਵਾਹੁੰਦੇ ਆ। ਪਰ ਉਹਨਾਂ ਉਹਦੇ ਉੱਤੇ ਵੀ ਜਿਹੜਾ ਵਾ ਡਾਂਗਾਂ ਦਾ ਜਿਹੜਾ ਪ੍ਰਹਾਰ ਕੀਤਾ, ਉਹਦੇ ਜਿਹੜੀ ਆ ਇੱਥੇ ਸੱਟ ਲੱਗੀ ਆ ਜੀ, ਬਹੁਤ ਖੂਨ ਵਗਿਆ ਉਹਦਾ। ਫਿਰ ਸਾਰੇ ਪਿੰਡ ਨੇ ਇਕੱਠੇ ਹੋ ਕੇ ਵਿਰੋਧ ਕੀਤਾ ਇਹਨਾਂ ਦਾ ਜੀ, ਤੇ ਫਿਰ ਜਥੇਬੰਦੀਆਂ ਉੱਥੋਂ ਆਈਆਂ।
ਤੇ ਇਹ ਜਿਹੜੀ ਘਟਨਾ ਕੱਲ ਹੋਈ ਆ, ਅਸੀਂ ਇਹਦੀ ਬਹੁਤ ਜ਼ਿਆਦਾ ਨਿੰਦਾ ਕਰਦੇ ਆ ਜੀ। ਮੈਂ ਦੁਬਾਰਾ ਇਹੀ ਸਪਸ਼ਟ ਕਰਨਾ ਚਾਹੁੰਦਾ ਵੀ ਸਾਡੀ ਲੜਾਈ ਆ ਜਿਹੜੀ ਸਰਕਾਰਾਂ ਦੇ ਨਾਲ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਨੂੰ, ਸਾਡੇ ਪਿੰਡ ਵੀ ਜੀ ਰਾਜੂ ਮਾਸਟਰ ਜੀ ਕਿਸਾਨ ਜਥੇਬੰਦੀ ਦੇ ਵਿੱਚ ਵਾ, ਇਹ ਸਰਦਾਰ ਬੁੱਧ ਸਿੰਘ ਜੀ ਹੁਣੀ ਵੀ ਆ। ਅਸੀਂ ਉਹਨਾਂ ਨੇ ਕਿਤੇ ਇਹੋ ਜਿਹਾ ਕੰਮ ਨਹੀਂ ਕੀਤਾ। ਪਿੰਡ ਦੀ ਜਿਹੜਾ ਜ਼ਮੀਨੀ ਆਪਸੀ ਪਰਿਵਾਰਕ ਮਸਲਾ ਵਾ, ਬਿਲਕੁਲ ਇਹ ਬਿਲਕੁਲ 100% ਸਹੀ ਆ ਜੀ। ਇਹਨਾਂ ਦੇ ਵਿੱਚ ਕੋਈ ਵੀ ਮਾਸਾ ਜਿੰਨੀ ਇੱਧਰ ਉੱਧਰ ਦੀ ਗੱਲ ਨਹੀਂ ਆ। ਪਰ ਇਹ ਗੱਲ ਤੋਂ ਅਸੀਂ ਬੜੀ ਨਾਰਾਜ਼ਗੀ ਜਤਾਉਂਦੇ ਆ ਵੀ ਇੱਕ ਕਿਸਾਨ ਜਥੇਬੰਦੀਆਂ ਆਣ ਕੇ ਪਿੰਡਾਂ ਦੇ ਵਿੱਚ ਦਖਲਅੰਦਾਜ਼ੀਆਂ ਦੇਣ ਦਈਆਂ, ਜਿਹੜੀਆਂ ਨਜਾਇਜ਼ ਕਰਨ ਦਈਆਂ, ਇਹ ਬਹੁਤ ਵੱਡਾ ਧੱਕਾ ਵਾ।
ਉਹ ਟਰੈਕਟਰ ਵਾੜ ਕੇ ਆਂਦਾ ਜੀ, ਡੱਕ ਲਿਆ ਜੀ।
ਬਣ ਗਈ ਵੀਡੀਓ, ਚੱਲ ਪੈ ਗਈਆਂ ਛਿੱਤਰ ਇਹਨੂੰ ਵੀ।
ਨਹੀਂ ਗੱਲ ਸੁਣੀ, ਪਿੰਡ ਆਪਣੇ ਦਾ ਮਸਲਾ ਵਾ, ਜਿਹੜੀ ਗੱਲ ਨਿਆਂ ਵਾ ਪਿੰਡ।
ਕਹਿੰਦੇ ਨੀ ਨਿਆਂ ਨਿਆਂ ਯਾਰ, ਨਿਆਂ ਪਿੰਡ ਚ ਹੋਣਾ।
ਓਏ
ਉਹ ਸੁੱਟਿਆ ਜੇ, ਆਏ ਕਬਜ਼ਾ ਲੈਣ ਵੱਡੇ, ਉਹ ਵੱਜੀਆਂ
ਉਹ ਠੋਕਿਆ ਡੱਕ। ਤੂੰ ਆਂਦੇ ਪਿੰਡ ਦਾ ਇਹ, ਮੈਂ ਪਿੰਡ ਦਾ ਕਿੱਥੋਂ ਆਇਆ?
ਆ ਤੇ ਪਿੰਡ ਦੇ ਨੂੰ ਨੀ ਬਖਸ਼ਦੇ ਪਏ ਆ।
ਆਹੋ,
ਇੱਕ ਮੈਦਾਨ ਛੱਡ ਕੇ ਭੱਜ ਗਿਆ ਵਾ
ਆਂਦੇ ਆ।
ਸਾਰੇ ਲਾਂਭਦੇ ਆ,
ਤੇ ਦੋ ਜਾਂਦੇ ਰਹੇ ਆ।
ਉਹ ਪੈ ਗਈ, ਉਹ ਲੈ ਉਹ ਚਾੜ ਤੇ ਸੜਕ ਤੇ ਪੱਕੀ ਤੇ ਹੀ।
ਸਾਰੇ ਲਾਂਭਦੇ ਆ।
ਤਵੀਆਂ ਖੁੱਲੀਆਂ ਤੋਂ ਹੀ, ਖੁੱਲੀਆਂ ਤਵੀਆਂ ਤੋਂ ਹੀ ਪੈ ਗਿਆ ਈ ਪੰਗਾ ਲੈ ਗਿਆ ਈ।
ਸੜਕ ਸੜਕ ਸਾਡੇ ਪਿੰਡ ਦੀ ਕੁੱਟ ਜੂਗਾ।
ਤੇਰੀ ਨਿਕਲ ਗਿਆ ਈ।
ਓਏ ਏ ਏ ਏ ਏ ਓਏ ਏ ਏ ਹੋ ਓਏ ਉਹ ਮਾਰਿਆ ਓਏ
ਉਹ ਮਾਰੀਆਂ ਪਲਟੀ, ਉਹ ਮਾਰੀ ਪਲਟੀ ਤੇ ਮਾਰੇ ਇੱਟੇ ਸਿਰ ਚ ਵੱਜਿਆ ਇੱਟਾ।
ਨਾ।
ਗੋਲੀ ਨਾ ਭੜੇ ਇੱਟੇ, ਇੱਟੇ ਗੋਲੀ ਨਾ ਭੜੇ ਆ ਜਾਂਦੇ ਹੀ ਟਰੀਆਂ ਲਾ ਕੇ।
ਉਹ ਜਾਂਦਾ ਰਿਹਾ ਤਵੀਆਂ ਥੱਲੇ ਹੀ। ਆ ਭੱਜ ਗਿਆ ਈ। ਹੋਰ ਹੁਣ ਪਿੰਡ ਵਾਲ, ਹਾਂਜੀ, ਪਿੰਡ ਵਾਲਿਆਂ ਨੇ ਭਜਾਏ, ਹੋਰ ਕਿਹਨਾਂ ਨੇ?
ਪਿੰਡ ਵਾਲੇ ਭਜਾਏ ਆ। ਕਬਜ਼ਾ ਲੈਂਦੇ ਆ।
ਹੁਣ ਨਹੀਂ ਆਉਂਦੇ ਰਹਿਣ ਕਬਜ਼ਾ।
ਉਹ ਫੇਰ ਕੁੱਟਦਾ ਬੁੱਢਾ।
ਬੁੱਢੇ ਬੁੱਢਾ ਫੈਂਟਤਾ ਬੁੱਢਾ।
ਹਾਏ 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 ਹਾਏ, ਹਾਏ ਤੇਰੀ ਬੰਦੇ ਮਾਰਦੇ ਹੈ।
ਬਹੁਤੇ ਭੈੜੇ ਆਪਣੇ ਪਿੰਡ ਵਾਲੇ ਦੇ, ਬੁਲਾ ਹੀ ਐ।
ਉਹ ਟਰੈਕਟਰ ਵਾੜ ਕੇ ਆਂਦਾ ਜੀ, ਡੱਕ ਲਿਆ ਜੀ।
ਬਣ ਗਈ ਵੀਡੀਓ, ਚੱਲ ਪੈ ਗਈਆਂ ਛਿੱਤਰ ਇਹਨੂੰ ਵੀ।
ਨਹੀਂ ਗੱਲ ਸੁਣੀ, ਪਿੰਡ ਆਪਣੇ ਦਾ ਮਸਲਾ ਵਾ, ਜਿਹੜੀ ਗੱਲ ਨਿਆਂ ਵਾ ਪਿੰਡ।
ਕਹਿੰਦੇ ਨੀ ਨਿਆਂ ਨਿਆਂ ਯਾਰ, ਨਿਆਂ ਪਿੰਡ ਚ ਹੋਣਾ।